ਸਤਿ ਸ਼੍ਰੀ ਅਕਾਲ ਜੀ। ਅੱਜ ਇੱਕੀ ਫਰਵਰੀ ਮਾਂ ਬੋਲੀ ਦਿਵਸ ਤੇ ਮੈਂ ਪੰਜਾਬੀ ਮਾਂ ਬੋਲੀ ਲਈ ਇੱਕ ਕਵਿਤਾ ਲਿਖੀ ਹੈ। ਮੈਂ ਤੇਰੀ ਮਾਂ ਬੋਲੀ ਸੋਹਣਿਆ, ਤੂੰ ਮੈਨੂੰ ਪਹਿਚਾਨ। ਮਾਂ ਦੇ ਦੁੱਧ ਵਿੱਚ ਘੁਲ ਕੇ ਆਈ ਵਾਂਗ ਇੱਕ ਵਰਦਾਨ, ਸੋਹਣਿਆ ਤੂੰ ਮੈਨੂੰ ਪਹਿਚਾਨ। ਮਾਂ ਬੋਲੀ ਬਿਨ ਬਣ ਸਕਦੀ ਨਾ ਹਸਤੀ ਕੋਈ ਮਹਾਨ। ਬੋਲੀ ਮਾਂ ਦੀ ਜੱਗ ਵਿੱਚ ਹੁੰਦੀ ਇੱਕ ਜਿੰਦਾ ਭਗਵਾਨ। ਮਾਂ ਦੀ ਬੋਲੀ ਮਾਖਿਓਂ ਮਿੱਠੀ ਹੈ ਰਸਾਂ ਦੀ ਖਾਨ। ਮਾਂ ਬੋਲੀ ਵਿੱਚ ਹੀ ਗੁਰੂ ਨਾਨਕ ਦਿੱਤਾ ਹੈ ਸਤਨਾਮ, ਸੋਹਣਿਆ ਤੂੰ ਮੈਨੂੰ ਪਹਿਚਾਨ। ਤੇਰੇ ਦਿਲ ਦੇ ਵਲਵਲਿਆਂ ਨੂੰ ਹਰਦਮ ਕਰਾਂ ਬਿਆਨ। ਲੋਕਾਂ ਪਿੱਛੇ ਲੱਗ ਕੇ ਮਾਂ ਦਾ ਨਾ ਕਰ ਤੂੰ ਅਪਮਾਨ। ਵੈਣ, ਬੋਲੀਆਂ, ਗੀਤ ਤੇ ਗਜ਼ਲਾਂ, ਗਾਲਾਂ ਅਤੇ ਅਖਾਣ, ਕਥਾ ਕਹਾਣੀਆਂ, ਬਾਤ ਬੁਝਾਰਤਾਂ ਤੇ ਵਿਆਹਾਂ ਦੇ ਗਾਣ, ਸੋਹਣਿਆ ਤੂੰ ਮੈਨੂੰ ਪਹਿਚਾਨ। ਮੈਂ ਤੇਰੀ ਮਾਂ ਬੋਲੀ ਸੋਹਣਿਆ, ਤੂੰ ਮੈਨੂੰ ਪਹਿਚਾਨ। ਮਾਂ ਬੋਲੀ ਵਿੱਚ ਜਾਨ ਪਰੋਏ ਸੱਧਰਾਂ ਤੇ ਅਰਮਾਨ। ਗਿੱਧੇ, ਭੰਗੜੇ, ਟੱਪੇ ਮਾਹੀਏ ਨੇ ਜੀਵਨ ਦੀ ਸ਼ਾਨ। ਲੋਰੀਆਂ ਅਤੇ ਸੁਹਾਗ ਘੋੜੀਆਂ ਨੇ ਮਿੱਠੀ ਮੁਸਕਾਨ। ਜ਼ਿੰਦਗੀ ਦੇ ਇਸ ਰੰਗ ਮੰਚ ਤੇ ਮੈਂ ਹੀ ਹਾਂ ਪ੍ਰਧਾਨ, ਸੋਹਣਿਆ ਤੂੰ ਮੈਨੂੰ ਪਹਿਚਾਨ। ਮੈਂ ਪੰਜਾਬੀ ਬੋਲੀ ਲੋਕੋ ਜਿਸ ਦਾ ਜੱਗ ਤੇ ਮਾਣ। ਪੰਜ ਪਾਣੀਆਂ ਦੀ ਧਰਤੀ ਹੈ ਮੇਰਾ ਜਨਮ ਸਥਾਨ। ਪੈਂਤੀ ਅੱਖਰੀ ਲਿਪੀ ਗੁਰਮੁਖੀ ਮੇਰੀ ਬੜੀ ਹੈ ਸ਼ਾਨ। ਗ੍ਰੰਥ ਸਾਹਿਬ ਗੁਰੂਦੇਵ ਨੇ ਕੀਤਾ ਹੈ ਮੈਨੂੰ ਪ੍ਰਵਾਨ, ਸੋਹਣਿਆ ਤੂੰ ਮੈਨੂੰ ਪਹਿਚਾਨ। ਮੈਂ ਬੋਲੀ ਗੁਰੂਆਂ ਪੀਰਾਂ ਦੀ ਦੇਵਾਂ ਬ੍ਰਹਮ ਗਿਆਨ। ਇੱਕ ਇੱਕ ਅੱਖਰ ਮੇਰਾ ਬਣਿਆ ਗੁਰੂਆਂ ਦਾ ਫਰਮਾਨ। ਮੈਂ ਕਦੇ ਮਿਟ ਨਹੀਂ ਸਕਦੀ ਭਾਵੇਂ ਲਾਵੇ ਜ਼ੋਰ ਜਹਾਨ। ਰਜਨੀਸ਼ ਕਹੇ ਹੁਣ ਮੈਂ ਚਮਕਦੀ ਵਿੱਚੇ ਉੱਚੇ ਅਸਮਾਨ। ਮੈਂ ਕਦੇ ਨਹੀਂ ਮਿਟ ਸਕਦੀ ਭਾਵੇਂ ਲਾਵੇ ਜ਼ੋਰ ਜਹਾਨ। ਰਜਨੀਸ਼ ਕਹੇ ਹੁਣ ਮੈਂ ਚਮਕਦੀ ਉੱਚੇ ਵਿੱਚ ਅਸਮਾਨ, ਸੋਹਣਿਆ ਤੂੰ ਮੈਨੂੰ ਪਹਿਚਾਨ। ਤੂੰ ਮੈਨੂੰ ਪਹਿਚਾਨ ਸੋਹਣਿਆ, ਤੂੰ ਮੈਨੂੰ ਪਹਿਚਾਨ।